ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ ਤੇ ਮੈਂ ਚੱਲਿਆ ਅਚਲ ਸਾਹਿਬ ਵਾਲੀ ਸਾਈਡ ਉੱਤੇ ਪਿੰਡ ਵਾ ਕਿਸੇ ਕੰਮ ਜਿਹਾ ਵੇਖਣ ਚੱਲੇ ਆਂ। ਤੇ ਮਿਲਦੇ ਫਿਰ ਤੁਹਾਨੂੰ ਆਣ ਕੇ, ਠੀਕ ਆ। ਆ ਨੱਕ ਤੇ ਕੀ ਲਾਇਆ? ਆਟਾ? ਆਟਾ ਲਾਇਆ ਨੱਕ ਤੇ ਪੁੱਤ ਨੇ, ਨਾਲ ਜਰਾਬਾਂ ਤੇ ਟੀ-ਸ਼ਰਟ ਪਾ ਕੇ ਘੁੰਮਣ ਡਿਆ ਵਾਕਰ 'ਚ। ਅੱਜ ਫਿਰ ਬਾਰਿਸ਼ ਰਾਤ ਬਹੁਤ ਹੋਈ, ਫਿਰ ਵੀ ਹੁਣ ਧੁੱਪ ਲੱਗ ਗਈ ਹੈ ਥੋੜ੍ਹੀ ਜਿਹੀ। ਗੰਜੀ ਜਿਹੀ ਧੁੱਪ ਲੱਗੀ ਹੋਈ, ਜ਼ਿਆਦਾ ਨਹੀਂ ਲੱਗੀ ਕਲੀਅਰ। ਚੰਗਾ ਫਤਿਹ, ਮਿਲਦੇ ਫਿਰ ਸ਼ਾਮ ਨੂੰ, ਬਾਏ। Okay, good. ਅੱਛਾ, ਰੁਮਾਲ ਮੈਂ ਫੜਿਆ, ਲੈ ਲੈ, ਲੈ ਲੈ ਹੈਗਾ। ਬਾਰਿਸ਼ ਰਾਤੀ ਕਾਫੀ ਪਈ, ਸਾਰੀ ਰਾਤ ਪੈਂਦੀ ਰਹੀ ਬਾਰਿਸ਼, ਹੁਣ ਹੀ ਹਟੀ ਆ। ਕੰਮ ਤੋਂ ਆ ਗਏ ਆ, ਕਿਉਂ ਫਤਿਹ? 6:30, 6:45 ਦਾ ਟਾਈਮ ਹੋ ਗਿਆ ਜੇ, ਲਾਈਟ ਹੀ ਆ ਬਾਹਰ ਵੈਸੇ।
ਫਤਿਹ ਅੱਜ ਖਾਊ ਕੜਾਹੀ ਪਨੀਰ।
ਹਾਂ।
ਫਤਿਹ ਅੱਜ ਖਾਊ ਕੜਾਹੀ ਪਨੀਰ।
ਚਾਹ ਤੇ ਬਣਾ।
ਡਿਮਾਂਡ ਆਈ।
ਚਾਹ ਤੇ ਬਣਾਓ ਘੁੱਟ ਘੁੱਟ। ਚਾਹ,
ਚਾਹ ਫਤਿਹ ਬਣਾ ਕੇ ਪੁੱਤ ਪਿਆ ਦੋ ਪਾਪਾ। ਕਹਿੰਦਾ ਜਾਨਾ ਨਿੱਕੇ ਨਿੱਕੇ ਪੈਰਾਂ ਨਾਲ।
ਬਣਾ ਦਿਓ ਫਿਰ ਚਾਹ, ਬਣਾ ਦਿਓ ਪਾਪਾ ਨੂੰ। ਪਾਪਾ ਸ਼ੇਰ ਦੇ ਕੰਮ ਤੇ ਗਏ ਪੁੱਤ, ਚਾਹ ਨਹੀਂ ਬਣੀ ਹੈਗੀ। ਮੂੰਹ ਤੇ ਮਾਰ ਲੈਣੀ ਕੰਘੀ, ਕਿੱਦਾਂ ਘੁਮਾਉਣ ਡਿਆ ਕੰਘੀ ਨੂੰ। ਤੂੰ ਕੀ ਵੇਖਣ ਡਿਆ ਫੋਨ 'ਚ?
ਮੈਂ ਵੇਖਣ ਡਈ ਕੜਾਹੀ ਪਨੀਰ ਕਿਵੇਂ।
ਲੈ, ਵੇਖ ਲਾ ਹੁਣ। ਮੂੰਹ ਤੇ ਮਾਰ ਲੈਣੀ ਕੰਘੀ, ਮੈਂ ਕਹਿਣ ਡਿਆ। ਉਹ ਲਾਇਆ ਤੂੰ ਜਿਹੜਾ, ਤੇਰੇ ਵੱਲ ਵੇਖਣ ਡਿਆ ਹੁਣ। ਫਤਿਹ, ਖਾਧਾ ਪੀਤਾ ਕੁਛ ਸਵੇਰ ਦਾ ਪੁੱਤ ਮੇਰੇ ਨੇ? ਹੈਂ? ਸ਼ੈਤਾਨ ਦੀ ਟੂਟੀ ਹੋ ਗਿਆ ਤੂੰ। ਚਾਹ ਪਾਣੀ ਆਪਾਂ ਪੀ ਲਿਆ ਤੇ ਹੁਣ ਲੱਗੇ ਕੁਛ ਵੈਰਾਈਟੀ ਲੱਗੀ ਬਣਨ। ਕੀ ਲੱਗੇ ਬਣਾਉਣ? ਭੁੱਖ ਬੜੀ ਲੱਗੀ, ਰੋਟੀ ਸਬਜ਼ੀ ਸੁਬਜ਼ੀ ਬਣਾਓ ਮਿੰਟੋ ਮਿੰਟੀ। ਆ ਜੀ ਪਿਆਜ਼ ਮਿੰਟੋ ਮਿੰਟੀ ਬਣਾ ਦਿਓ ਜਿਹੜੀ ਸਬਜ਼ੀ ਬਣਾਉਣੀ। ਕੀ ਲੱਗੇ ਬਣਾਉਣ? ਚਲੋ ਬਣਾ ਦਿਓ ਫਿਰ। ਰੁਕ ਕੇ ਬਣਾਉਣਾ ਅੱਜ। ਫਤਿਹ, ਚੀਜ਼ੀ ਖਾਣੀ ਹੈ? ਤੇ ਘਰੇ ਆ ਗਏ ਹੁਣ।
ਕੋਈ ਫਾਇਦਾ ਨਹੀਂ ਲਿਆਂਦਾ।
ਲੈ, ਕਵਰ ਲਿਆ ਕੇ ਸੁੱਟ ਲਏ, ਖਰਾਬ ਹੋ ਗਿਆ?
ਨਹੀਂ, ਖਰਾਬ ਨਹੀਂ, ਹੋਰ ਕਿਸੇ ਮੋਬਾਈਲ ਦਾ ਵਾ। ਇੱਥੋਂ ਕੱਟਿਆ ਵੀ ਇਹਦੇ ਆਵਾਜ਼ ਘੱਟ ਵੱਧ ਨਹੀਂ ਹੁੰਦੀ ਹੈਗੀ।
ਲੈ।
ਉਹਦਾ ਮੋਬਾਈਲ ਦੇ ਚੜ੍ਹ ਜਾਣ ਤੇ ਫਿਰ ਤੇ 50 50 ਦੇ ਸਸਤੇ।
ਨਹੀਂ ਚੜ੍ਹਿਆ, ਉਹਦੇ ਚੜਾ ਕੇ ਨਹੀਂ ਵੇਖਿਆ?
ਚੜ੍ਹਿਆ ਵਾ, ਪਰ ਆਹ ਤਿੰਨ ਕੈਮਰੇ ਹੈਗੇ ਇੱਥੇ, ਜੇ ਸਕੈਨ ਜਿਹਾ ਨਹੀਂ ਹੱਥ ਹੁੰਦਾ ਫਰੰਟ।
ਉਹ ਆਪ ਕੱਟ ਲਓ, ਉਹਦੇ ਨਾਲ ਕਰਦਾ ਜੀ।
ਆਹ ਜਿਹੜਾ ਨਹੀਂ ਨਾ ਹੈਗਾ।
ਅੱਛਾ, ਇਹ ਨਹੀਂ ਗਾ।
ਹਾਂ।
ਮੈਂ ਖੇਡੀਏ।
ਇੱਥੋਂ ਤੇ ਠੀਕ ਚਾਲੂ ਆ ਤੇ ਆਹ ਜਿਹੜੇ ਨਾ ਇਹ।
ਅੱਛਾ, ਤੁਸੀਂ ਉੱਥੇ ਚੈੱਕ ਨਹੀਂ ਕੀਤਾ ਹਨਾ?
ਉਹਨੇ ਭਾਈ ਕਹਿੰਦਾ ਠੀਕ ਵਾ ਇਹ, ਤੁਸੀਂ ਸਕੈਨ ਨੂੰ ਕੀ ਕਹਿਣਾ ਵਾ।
ਨਹੀਂ, ਉਹਦੇ ਨਾਲ ਤੇ ਖੁੱਲ੍ਹਦਾ ਵਾ ਨਾ।
ਹਾਂ।
ਨਹੀਂ, ਇੱਧਰ ਨੂੰ ਕਰ। ਕਹਿੰਦੀ ਭੂਈ ਤੂੰ ਛੋਟੀ ਹੈ।
ਹੈਂ? ਕੀ ਕਹਿੰਦੀ ਤੈਨੂੰ?
ਕਹਿੰਦੀ ਭੂਈ ਤੂੰ ਛੋਟੀ ਹੈ।
ਤੂੰ ਵੱਡੀ ਹੈ?
ਖੇਡਣਾ ਹੁੰਦਾ।
ਬੋਲ ਨਹੀਂ ਫੜੀ ਜਾਂਦੀ ਤੇਰੇ ਕੋਲ, ਤੂੰ ਛੋਟੀ।
ਫੜ ਕੇ ਲਿਆ।
ਉਧਰ ਇਹਨੂੰ ਆਹ ਬੈਟ ਬਾਲ ਜੇ ਨਾ ਲਏ ਤੇ ਉਹ ਇਹਦੇ ਵਾਸਤੇ ਇਦਾਂ ਖਿਡੌਣਾ ਲਿਆ। ਮੈਂ ਇਹਨੇ ਕਿਹੜਾ ਜੇ ਖੇਡਣਾ।
ਉਹ ਇੱਥੇ ਸੁੱਟ ਸੁੱਟ ਦਿੱਤਾ, ਉਹ ਫੜਦਾ ਨਹੀਂ ਮੁੜ ਕੇ, ਇੱਕ ਅੱਧਾ ਮਿੰਟ ਫੜਦਾ, ਮੁੜ ਕੇ ਸੁੱਟ ਦਿੰਦਾ ਸੀ।
ਉਹ ਪੈਰਾਂ ਨਾਲ ਖੇਡਦਾ ਵਾ। ਹਰਫਤਿਹ ਪੈਰਾਂ ਨਾਲ ਖੇਡਦਾ ਪੁੱਤ? ਪੁੱਤ ਪੈਰਾਂ ਨਾਲ ਖੇਡਦਾ ਸੀ।
ਉਹ ਫੜ ਕੇ ਲਿਆ, ਉਹ ਪਈ, ਉਹ ਪਈ ਬੋਲ। ਜਾ ਖੇਡੀਏ, ਜਾ ਫਿਰ ਵੇਲੇ ਲੈ ਕੇ ਆ, ਜਾ। ਜਾ ਫਿਰ।
ਦਿਲ ਨਹੀਂ ਕਰਨ ਡਿਆ ਉਹਦਾ ਅਜੇ ਖੇਡਣ ਨੂੰ।
ਚੱਲ ਕੁੱਟੀ ਹਰਗੁਣ।
ਦਿਲ ਨਹੀਂ ਕਰ।
ਕਾਕੇ ਦਾ। ਇਹਦੀ ਜੁੱਤੀ ਤੇ ਕੋਈ ਗੱਡੀ ਚ ਤੇ ਨਹੀਂ ਪਈ?
ਵੀਰ। ਵੀਰ, ਸਤਿ ਸ੍ਰੀ ਅਕਾਲ।
ਪਾਈ ਉਹ ਬੂਟੀ ਵਾਲੀ ਉਹਦਾ ਵੀ।
ਹਰ ਅੱਗੇ ਨਾ ਹੋ ਕੇ ਬਹਿ।
ਸੁੱਟ ਦੇਣਾ ਈ ਲੱਤ ਮਾਰ।
ਆਹ ਲੱਤਾਂ ਮਾਰਦਾ ਨਾ, ਲੱਤਾਂ ਮਾਰਦਾ ਈ ਫਿਰ।
ਹੁਣ ਕੀ ਕਰੀਏ?
ਲੱਤਾਂ ਮਾਰਦਾ ਈ।
ਉਹ ਵੀ ਹੱਸਦਾ, ਉਹ ਵੀ ਹੱਸਦਾ।
ਦੁੱਧ ਪੀ ਲਾ ਤੂੰ, ਦੁੱਧ ਪੀ ਲਾ।
ਦੋਵੇਂ ਜਣੇ ਜੱਫੀ ਪਾ ਲਓ।
ਦੋਵੇਂ ਜਣੇ।
ਨਹੀਂ, ਇਹ ਤੂੰ ਨਾ ਚੌਂਕੜੀ ਮਾਰ, ਚੌਂਕੜੀ ਮਾਰ, ਖਲੋ ਜਾ। ਨਹੀਂ, ਚੌਂਕੜੀ ਜਿੱਦਾਂ ਉਦਣ ਬੈਠੀ ਸੀ ਘਰੇ, ਏਦਾਂ ਕਰਕੇ ਏਦਾਂ।
ਚੌਂਕੜੀ ਮਾਰ।
ਨਹੀਂ, ਏਦਾਂ ਏਦਾਂ ਲੱਤਾਂ ਸੱਚ ਕਰ।
<laughs>
ਆ ਜਾਓ, ਆ ਜਾ, ਆ ਜਾ, ਆ ਜਾ, ਆ ਜਾ।
ਅਜੇ ਬੇਵਾ ਵਾ ਨਾ ਥੋੜ੍ਹੀ ਜਿਹੀ, ਲੈ।
ਇੱਧਰ ਵੇ। ਉਹ ਘੰਟੇ ਹੀ ਉਹ ਗਲੀ 'ਚ ਨਹੀਂ ਹੁੰਦੇ ਢੋਲਕੀਆਂ ਠੀਕ ਕਰਾਉਣ ਵਾਲੇ।
ਫਤਿਹ, ਆ ਜਾਓ ਸੋਹਣੇ।
ਹੈਲੋ।
ਸੋਹਣੇ, ਆ ਜਾਓ।
ਹੈਲੋ, ਹਾਂਜੀ, ਹਾਂਜੀ।
ਫਤਿਹ, ਆ ਜਾਓ। ਉੱਠੋ, ਉੱਠੋ, ਉੱਠੋ। ਉੱਠ ਜਾਓ।
ਹਾਂਜੀ, ਹਾਂਜੀ, ਹਾਂਜੀ।
ਅਜੇ ਨਹੀਂ ਗੱਲ ਬਣਦੀ। ਬਣਦੀ ਪਰ ਘੱਟ ਅਜੇ। ਮੈਂ ਲੈ ਕੇ ਦਵਾਂਗਾ ਨਿੱਕੀ ਜਿਹੀ ਕੁਰਸੀ, ਗਾਂਹ ਹੋ ਗਈ। ਹਾਂ ਫਤਿਹ।
ਨਹੀਂ, ਸਮੋਸੇ ਟਰਾਈ ਕਰਨੀ।
ਉੱਠ ਆ ਜਾਓ ਫਤਿਹ, ਆ ਜਾਓ, ਉੱਠੋ।
ਵੇਖੀ ਮੇਰੇ ਵੱਲ ਆਉਂਦਾ, ਤੇਰੇ ਵੱਲ ਨਹੀਂ ਆਉਣਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਛੇਤੀ ਆ ਜਾ। ਆ ਜਾ।
ਤਿਆਰ। ਪੂਰਾ ਪੂਰਾ ਤਿਆਰ।
ਪੂਰਾ ਤਿਆਰ ਹੈ, ਤਿਆਰ ਹੈ ਪੂਰਾ। ਵੇਖੀ ਹੁੰਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹਨੂੰ ਇੱਥੇ ਆਵਾਜ਼ ਦਿਓ, ਕਹੋ ਆ ਜਾਓ।
ਹਰਗੁਣ ਕਹਿ ਆ ਜਾਓ, ਹਰਗੁਣ ਕਹਿ।
ਸਾਰੇ ਜਾਣੇ ਆ ਜਾਓ।
ਆ ਜਾਓ, ਆ ਜਾਓ। ਪਹਿਲਾਂ ਪਹਿਲਾਂ ਕਿੱਲਦਾ ਫੇਰ ਆਊਗਾ ਉਹ। ਪਹਿਲਾਂ ਜ਼ੋਰ ਲਾਵੇ ਨਾ, ਜ਼ੋਰ ਲਾਉਂਦਾ ਪੂਰਾ।
ਆ ਜਾਓ ਫਤਿਹ, ਆ ਜਾਓ।
ਰੋਜ਼ਾ ਪੱਕਾ ਨਹੀਂ, ਪਹਿਲਾਂ ਉਹਨਾਂ ਨੂੰ ਪੂਰਾ ਦਾਤਰ ਬਣਾ ਦਿੰਦੇ ਆ ਕਰਕੇ। ਠੀਕ ਹੈ। ਫਤਿਹ ਆ ਜਾਓ। ਭਰਾਵਾ ਥੱਕ ਗਏ ਆ, ਬਾਹਾਂ ਰਹਿ ਗਈਆਂ ਸਾਡੀਆਂ, ਆ ਜਾ।
ਉਹ ਸੋਚਣ ਡਿਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਹੱਥ ਲੈਂਦੇ ਇਹਨੂੰ।
ਆ ਜਾਓ, ਆ ਜਾਓ, ਉੱਠਣ ਲੱਗੇ। ਉੱਠ, ਉੱਠ ਜਾ, ਉੱਠ ਜਾ।
ਆ ਜਾ, ਆ ਜਾ। ਚਲੋ ਤਾਂ ਉੱਠ, ਤਾਂ ਉੱਠ, ਉੱਠ ਤਾਂ ਤਾਂ ਉੱਠ, ਤਾਂ ਉੱਠ, ਤਾਂ ਉੱਠ। ਅਰੇ ਬੁੱਢਾ ਆ, ਮੂੰਹ ਬੜੀ ਕੁਰਸੀ ਨੂੰ ਫੰਡਿਆ। ਚੱਲ ਚੱਲ ਚੱਲ। ਨਾ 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 ਨਾ, ਕਮਜ਼ੋਰੀ ਆ।
ਚੱਲ ਆਪੇ ਆ ਜਾ।
ਕਿਸੇ ਵੈਦ ਨੂੰ ਵਿਖਾਉਣਾ ਪੈਣਾ, ਕਿਸੇ ਵੈਦ ਨੂੰ ਵਿਖਾਉਣਾ ਪੈਣਾ, ਕਮਜ਼ੋਰੀ ਆ।
ਗੱਲ ਅਜੇ ਨਹੀਂ ਗੱਲ ਬਣਦੀ ਨਾ। ਸਹੀ ਗੱਲ ਜ਼ਿਆਦਾ।
ਉੱਠਣ ਲੱਗੇ।
ਚਲੋ ਇਹ ਚੱਲ, ਚਲੋ ਚਲੋ ਕਾ ਉੱਠੋ, ਉੱਠੋ।
ਉੱਠ ਗਿਆ, ਉੱਠ ਗਿਆ। ਥੋੜਾ ਖਿੱਚੀਆਂ ਬੜੀਆਂ ਵਾ।
ਉਹ ਤੁਰਕੀ ਆਈ ਹੁਣ ਹਨਾ।
ਆਪੇ ਆ ਤੁਰ ਕੇ ਫਤਿਹ, ਆਪੇ ਆ।
ਚਲ ਆ ਇੱਧਰ, ਚਲ ਆ, ਆ ਵੀ ਆਪਾਂ ਫੋਟੋ ਖਿਚਾਈਏ। ਇੱਧਰ ਆ, ਇੱਧਰ ਆ, ਇੱਧਰ ਆ। ਚੱਲ ਇੱਥੇ ਬਹਿ, ਇੱਥੇ ਕਵੇਂ, ਇੱਧਰ ਆ, ਇੱਧਰ, ਇੱਧਰ ਬੰਨੇ ਬਹਿ, ਇੱਧਰ ਬੰਨੇ, ਇਹ ਇੱਥੇ ਬਹਿ। ਉਹ ਫੋਟੋ ਖਿਚਾਈਏ।
ਕੱਚੋ।
ਚਲੋ ਜੀ ਬਹਿ ਜਾ। ਤਾਂ ਮੇਰੀ ਫੋਟੋ ਇੱਥੇ ਵਧੀਆ ਹੁੰਦੀ ਹੈ, ਤਾਂ ਵਧੀਆ ਹੁੰਦੀ ਹੈ।
ਸਹੀ ਦੀ।
ਕਿੱਡੀ ਸੋਹਣੀ। ਇਹ ਵੀ ਫੋਨ ਵਾਲੀ ਹੈ ਕਿ ਚੰਗਾ ਖੁਸ਼ ਹੁੰਦਾ ਲੱਗਦਾ ਹੈ। ਓਏ ਓਏ, ਰੁਕ ਜਾ, ਰੁਕ ਜਾ, ਰੁਕ ਜਾ ਬੇਬੇ। ਓਏ ਇੱਕ ਮਿੰਟ ਰੁਕ ਜਾ, ਤੂੰ ਵੀ ਬਹਿ ਜਾ, ਰੁਕ ਜਾ। ਇਹ ਇੱਥੇ ਪੁੱਤ ਥੋੜਾ ਜਿਹਾ ਭੈਣ ਹੀ ਬਵੇ। ਚੱਲ ਚੱਲ ਇੱਥੇ ਬਹਿ ਜਾ ਮਾੜਾ ਜਿਹਾ, ਮਾੜਾ ਜਿਹਾ ਇੱਥੇ, ਇੱਥੇ, ਇੱਥੇ ਮਾੜਾ ਜਿਹਾ ਬਹਿ ਜਾ, ਮਾੜਾ ਜਿਹਾ ਬਹਿ ਜਾ। ਉਹ ਉਹ ਵੇਖ, ਉਹ ਵੇਖੀ, ਬਹਿ ਜਾ।
ਉਹ ਉੱਠ ਗਏ, ਉੱਠ ਗਏ।
ਉਹ
ਚੱਲ ਉਹਨੂੰ ਕਹ ਤੁਸੀਂ ਬਹਿ ਜਾ ਭਾ, ਇੱਥੇ ਬਹੋ। ਚੱਲ ਕਪਾ ਨੂੰ ਕਹ ਬਹੋ ਇੱਥੇ। ਚੱਲ ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਓਹੋ ਕੀ ਕਰਦੇ? ਕੁਰਸੀ ਵੱਢ ਲਈ ਥੋੜੀ ਜਿਹੀ ਸਾਈਡਾਂ ਨਾਲ। ਓਹੋ
ਸੀੜੀ ਸੁੜੀ ਵੱਜਦੀ ਬੰਦ ਹੋ ਗਈ ਨਾ ਇਹ ਚੋਂ।
ਸੀੜੀਆਂ ਸੁੱਟ ਕੇ ਤਾਂ ਉਹਨੇ ਗੱਦੀ ਲਾਤੀ ਉੱਤੋਂ ਤੇ ਵੜਤੀ ਤੋਂ ਲਾ ਗੱਦੀ ਜੀ। ਕੁਰਸੀ ਨੇ ਆਪਣੀ ਹੁੰਦੀ ਜੋਤੀ ਦੀ ਬੜਾ ਸਤਾਊਗੀ। ਇੱਥੇ ਭਾਉ ਨਾ ਕਾ ਭਾ, ਇੱਥੇ ਬਹਿ ਜਾਓ।
ਲੈ।
ਹਰਗੁਣ ਸਕੂਲ ਆ ਗਈ ਅੱਜ?
ਆ ਕੁਰਸੀ ਬਹਿ ਜਾ, ਬਹਿ ਜਾ। ਕਾ ਛੁੱਟੀ ਹੋ ਗਈ?
ਹਰਗੁਣ ਸਕੂਲ ਅੱਜ?
ਦੱਸ ਦੋ ਸਕੂਲ ਕਹਿੰਦੇ ਗਈ ਨਹੀਂ?
ਸਕੂਲ ਅੱਜ ਬੰਦ, ਅੱਜ ਫੇਰ ਬੰਦ ਸਕੂਲ।
ਕੀ ਕੀ ਹੋਇਆ ਸਕੂਲ ਨੂੰ? ਸਕੂਲ ਨੂੰ ਕੀ ਹੋਇਆ ਪਹਿਲਾਂ ਦੱਸੋ। ਹਰਗੁਣ ਦੱਸ ਦੋ ਸਕੂਲ ਨੂੰ ਕੀ ਹੋਇਆ? ਕੀ ਹੋਇਆ? ਉਹ
ਧਿਆਨ ਨਾਲ, ਧਿਆਨ ਨਾਲ।
ਇਹ ਝੂਟੇ ਮਾੜੇ ਦਿੰਦੀ ਪੁੱਤ, ਇਦਾਂ ਨਹੀਂ ਦੇਈਦਾ, ਨਿੱਕਾ ਨਹੀਂ ਝੂਟੇ ਮਾਰੇ। ਆ ਤੇਰੀ ਗੁੱਤ ਖਿੱਚ, ਦੀਦੀ ਦੀ ਗੁੱਤ ਖਿੱਚ ਗਈ। ਚੱਲ ਇੱਥੇ, ਇੱਥੇ ਬੱਕਾ ਬੱਕਾ ਬਹਿ ਜਾ। ਉਹ ਇੱਥੇ, ਇੱਥੇ ਰੱਖੋ ਨਾ ਕਾਕਾ, ਬਹਿ ਜਾ।
ਚੱਲ ਇਹਨੂੰ ਫੜ ਕੇ ਖਲੋਂਦਾ।
ਕਾਕਾ ਇੱਥੇ ਬਹਿ। ਕਦੇ ਸਮਝੇ ਨੀ ਲੱਗਦੀ ਭਲਾ।
ਰੋਟੀ ਮਿਲਣ ਤੇ ਮੈਨੂੰ ਬੜੀ ਭੁੱਖ ਲੱਗੀ ਯਾਰ।
ਫਤਿਹ, ਚੱਲੀਏ ਘਰ ਨੂੰ?
ਉਹ ਬਹਿ ਜਾ ਲੱਗੇ।
ਹਾਂਜੀ, ਆ ਗਏ ਘਰੇ, ਪਹੁੰਚ ਗਏ ਆ। ਮੀਂਹ ਕਿੰਨਾ ਆਉਣ ਡਿਆ ਬਾਹਰ ਮੀਂਹ। ਫਤਿਹ, ਕਿੰਨਾ ਮੀਂਹ ਆਉਣ ਡਿਆ ਬਾਹਰ। ਭਿੱਜ ਗਿਆ, ਭਿੱਜ ਗਈ ਟਿੰਡ ਪੁੱਤ ਦੀ। ਆਉਂਦਿਆਂ ਫੜ ਲਈ ਆ ਗੱਡੀ ਜੀ ਆਪਣੀ। ਹੈਂ, ਕਿੰਨੀ ਖਰਮਸਤੀ ਕੀਤੀ ਉੱਥੇ ਹਰਗੁਣ, ਹੈਂ? ਕਿੰਨੀ ਖਰਮਸਤੀ ਕਰਕੇ ਆਇਆ? ਆ ਕੀ ਲੱਗਾ ਇਹ? ਬਾਰਿਸ਼ ਫੇਰ ਬਹੁਤ ਪੈਣ ਡਈ ਆ ਬਾਹਰ। ਰੱਬ ਬਚਾਏ ਰਵੇ ਤੇ ਚੰਗੀ ਗੱਲ ਆ। ਕੱਲ੍ਹ ਦੋ ਤਿੰਨ ਦਿਨ ਲੰਘ ਗਏ ਸੁੱਕੇ, ਬਾਰਿਸ਼ ਨਹੀਂ ਪਈ। ਅੱਜ ਦਿਨ ਬੜਾ ਵਧੀਆ ਲੱਗਾ ਹੈ ਤੇ ਹੁਣ ਸ਼ਾਮੀ ਫੇਰ ਬਹੁਤ ਬੱਦਲ ਹੋ ਗਿਆ। ਬਾਕੀ ਮਾਲਕ ਹੀ ਰਾਖਾ। ਫਤਿਹ ਸੌਣ ਨਹੀਂ ਡਿਆ ਅੱਜ।
ਨਹੀਂ।
ਇਹ 12:30 ਦਾ ਟਾਈਮ ਹੋ ਗਿਆ, ਹਰ ਬੰਦੇ ਸੁੱਤਾ ਨਹੀਂ। ਇਹਦੇ ਲੂਣ ਵਾਲੇ ਚੌਲ ਲੱਗੇ ਬਣਨ ਹੁਣ।
ਇੱਧਰ ਚੌਲ ਬਣਨ ਲੱਗੇ ਅੱਧੀ ਰਾਤ। ਕਿਹਨੂੰ ਕਿਹਨੂੰ ਪਸੰਦ ਉਹ ਖਾ ਲਓ ਆਣ ਕੇ। ਇਹ ਕੜੀ ਚੌਲ, ਕੜੀ ਹੈਗੀ ਸੀ।
12:30 ਦਾ ਟਾਈਮ ਹੋ ਗਿਆ। ਕਿਉਂ ਫਤਿਹ ਜੀ, ਤੁਸੀਂ ਵੀ ਖਾਣੇ? ਚਲੋ ਫੇਰ ਖਾਈਏ ਚੌਲ ਲੂਣ ਵਾਲੇ। ਰੋਟੀ ਤਾਂ ਆਪਾਂ ਖਾ ਲਈ ਸੀ, ਟਾਈਮ ਨਾਲ ਖਾ ਕੇ ਚੱਲ ਗਏ।
ਕਈ ਕਹਿੰਦੇ ਕੜੀ ਬੜੀ ਮਸ਼ਹੂਰ ਹੋਈ ਕਿਰਨ ਦੀ, ਕੜੀ ਕੜੀ ਬੜੀ ਬਣਾਉਂਦੀ ਹੈ, ਤੇ ਸਾਡੇ ਘਰ ਚੱਲਦੇ ਕੜੀ ਚੌਲ ਵਾ।
ਕੜੀ ਚੌਲ ਚੱਲਦੇ ਜ਼ਿਆਦਾ ਹਨਾ। ਕਿਉਂ ਫਤਿਹ? ਫਤਿਹ ਸਾਡਾ ਖਾਂਦਾ ਜ਼ਿਆਦਾ ਕੜੀ ਚੌਲ ਵਾ। ਕਿਉਂ ਫਤਿਹ? ਓ ਛਿੱਤ ਮਰਾਣੀ ਚੀਜ਼। ਕਿਉਂ ਫਤਿਹ, ਸਹੀ ਗੱਲ ਨਾ? ਸਹੀ
ਲੈ ਕੇ ਇਹਦਾ ਇਰਾਦਾ ਮੈਂ ਵੀ ਚੌਲ ਖਾਣਾ, ਇਹਨਾਂ ਨੇ ਇਕੱਲਿਆਂ ਨੇ ਖਾ ਲੈਣੇ।
ਸਹੀ ਗੱਲ, ਸਹੀ ਗੱਲ, ਤਾਂ ਹੀ ਕਰਕੇ
ਪਤਾ ਇਹਨੂੰ ਸਾਰਾ ਹੀ ਹੈ ਕਿ ਬਸ ਬਣਨ ਲੱਗੀ ਰੋਟੀ।
ਬਣਨ ਲੱਗੀ ਰੋਟੀ, ਰੋਟੀ ਖਾਏਂਗੇ, ਰੋਟੀ ਖਾਏਂਗੇ।
ਤੇ ਅੱਜ ਤੇ ਆਈ ਨਹੀਂ ਹੈ।
ਹਾਂ,
ਅੱਜ ਇਹ ਆਉਂਦਾ ਨਹੀਂ ਅੱਜ ਤੇ।
ਉਦੋਂ ਸੁੱਤਾ ਜਦੋਂ ਆਪਾਂ ਰੋਟੀ ਖਾਣ ਡੇ। ਕਿਉਂ ਫਤਿਹ?
ਤੰਗ ਕਰਨ ਡਿਆ ਆ ਵੀ ਇਹਨੂੰ ਫੋਨ ਦਿੱਤਾ ਚਲਾਉਣ ਵਾਸਤੇ।
12, 12:30 ਦਾ ਟਾਈਮ ਹੋ ਗਿਆ, ਅੱਧੀ ਰਾਤ ਖਿਡੌਣੇ ਲਈ ਫਿਰਨ ਡੇ।
ਹੈ ਮੇਰਾ ਸੋਹਣਾ ਖਿਡੌਣਾ ਆਵੇ।
ਚਲੋ ਠੀਕ ਆ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਾਲ। ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਤੇ
ਹੈਲੋ ਕਰੋ ਕਹਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਮਾਈਕ ਦੇਖੋ, ਮੈਂ ਨਵਾਂ ਲੈ ਕੇ ਆਇਆ ਵਾਂ।
ਠੀਕ।